ਹੁਣ ਅਸੀਂ ਪਹੁੰਚੇ ਹਾਂ ਭਗਵਾਨ ਵਾਲਮੀਕ ਜੀ ਦੇ ਮੰਦਿਰ ਤੇ, ਆਪਣੇ ਅੰਦਰਲੇ ਮਹੱਲੇ ਤੇ। ਉੱਥੇ ਤੁਹਾਨੂੰ ਸਾਰੇ ਦਰਸ਼ਨ ਦਿਦਾਰੇ ਕਰਾਉਂਦੇ ਸੰਗਤ ਦੇ, ਤੇ ਅੰਦਰ ਪ੍ਰੋਗਰਾਮ ਚੱਲਣ ਡਿਆ ਤੇ ਆਪਾਂ ਹੁਣ ਅੰਦਰ ਚੱਲਦੇ ਹਾਂ। ਅੰਦਰ ਜਾ ਕੇ ਤੁਹਾਨੂੰ ਸਾਰਾ ਵੇਰਵਾ ਦਿਖਾਉਂਦੇ ਹਾਂ। ਇੱਧਰ ਬਈ ਹਲਵਾਈ ਲੱਗੇ ਆ, ਆ ਵੀਰ ਹੁਣੀ ਸੇਵਾ ਕਰਦੇ ਆ। ਪਤਾ ਨਹੀਂ ਕੀ ਕਹਿ ਗਿਆ ਉਹ। ਇੱਧਰਲੇ ਪਾਸੇ ਹਲਵਾਈ ਲੱਗੇ ਆ।
ਮਹਾਰਾਜ ਜੀ ਫੁੱਲ ਫੁੱਲ ਜੀ।
ਬਾਈ ਤਿਆਰੀਆਂ ਜੀ ਫੁੱਲ। ਕੀ ਕੀ ਬਣਾਇਆ ਬਾਬਾ ਜੀ?
ਪਕੌੜਾ ਜਾ ਰਿਹਾ ਜੀ ਹਜੇ, ਉਸ ਤੋਂ ਬਾਅਦ ਚੱਲਣਾ ਵਾ ਪਾਲਕ ਪਨੀਰ, ਸ਼ਾਹੀ ਪਨੀਰ, ਦਾਲ ਮੱਖਣੀ ਔਰ ਪੂਰੀ ਪੂਰੀ ਫੁੱਲ ਰਾਇਤਾ, ਚਾਵਲ, ਮੂੰਗੀ ਦਾ ਹਲਵਾ।
ਅੱਛਾ, ਬਸ ਸੇਵਾ ਅੱਜ ਪੂਰੀ ਹੋਊ ਸੰਗਤ ਦੀ। ਆ ਪੂਰੀਆਂ ਤਿਆਰੀਆਂ ਜੀ, ਇੱਧਰ ਤਿਆਰੀਆਂ ਚੱਲ ਰਹੀਆਂ ਬਈ। ਦੇਖੋ ਪਹਿਲਾਂ ਇੱਥੋਂ ਸ਼ੁਰੂ ਕਰ ਦਈਏ ਮੈਂ ਕਿਹਾ। ਹਾਂਜੀ, ਚੱਲ ਰਹੀਆਂ ਤਿਆਰੀਆਂ ਜੀ।
ਹਾਂਜੀ ਜੈ ਵਾਲਮੀਕੀ ਜੀ। ਹੋਰ ਜੀ ਹੈ ਗੁਰੂ ਕਾ ਲੰਗਰ ਬਣ ਰਿਹਾ, ਚਾਹ ਬਣ, ਚਾਹ ਪਕੌੜਾ ਚੱਲਣਾ ਪਹਿਲਾਂ ਜੀ।
ਤੇ ਨਿਸ਼ਾਨ ਸਾਹਿਬ ਤੋਂ ਮੀਂਹ ਕਰਕੇ ਥੋੜਾ ਹੋ ਗਿਆ ਨਾ,
ਇਹ ਮੀਂਹ ਦਾ ਕਰਕੇ ਲੇਟ ਹੋ ਗਿਆ ਥੋੜੇ ਜਿਹਾ, ਬਸ ਹੋਰ 5-7 ਮਿੰਟ ਤੇ ਹੀ ਆ ਜਾਣਾ ਘਰੋਂ ਨਿਸ਼ਾਨ ਸਾਹਿਬ। ਤਾਂ ਬਸ ਤਿਆਰੀ ਆ ਜੀ।
ਤਿਆਰੀ ਹੈ ਜੀ,
ਹਾਂਜੀ ਹਾਂਜੀ,
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂ, ਉਹ ਵੀ ਕੰਧ ਤੇ ਪੋਸਟ ਲੱਗਾ ਵੀਰ ਜੀ ਦਾ।
ਤੇ ਸਾਨੂੰ ਜ਼ਿੰਦਗੀ ਤੋਂ ਭਾਰੀ ਜਾਂਦੇ ਹਾਂ,
ਆਪਾਂ ਅੰਦਰ ਹੁਣ ਚੱਲਦੇ ਆਂ ਯਾਰ, ਪਹਿਲਾਂ ਉੱਧਰਲੇ ਪਾਸੇ ਗਿਆ ਸੀ,
ਪਰ ਅਸੀਂ ਸੋਚੀਏ ਨਾ ਕਿ ਮਨ ਵਿੱਚ ਹੀ ਸ਼ਾਂਤ ਹੋਣ ਦੀ ਉਡੀਕ ਕਰੀਏ,
ਅੰਦਰਲੇ ਪਾਸੇ ਹੁਣ ਤੁਹਾਨੂੰ ਦਿਖਾਲਦੇ ਆ। ਗੇਟ ਦੇਖੋ ਸਜਾਇਆ ਪਿਆ ਮੰਦਿਰ ਦਾ, ਤਿਆਰੀਆਂ ਇੱਧਰ ਸ਼ੁਰੂ ਆ।
ਤਾਂ ਹੀ ਸਤਿਗੁਰੂ ਸ਼ਾਂਤ ਹੋ ਜਾਂਦਾ ਹੈ। ਠੀਕ ਉਸੇ ਧਰਮੀ
ਮੀਂਹ ਕਰਕੇ ਦੇਖ ਲਓ, ਰੇਨਕੋਟ ਵੀ ਪਾਏ ਆ ਸਾਰਿਆਂ ਨੇ। ਮੀਂਹ ਚੱਲਣ ਡਿਆ ਪੂਰਾ ਜੀ, ਚੱਲਦਾ ਜੀ ਪੂਰਾ, ਮੀਂਹ ਪੂਰਾ ਜੋਰਾਂ ਤੇ ਆ।
ਜਿੱਥੋਂ ਤੁਸੀਂ ਇਹ ਪਾਣੀ ਲਿਆਂਦਾ ਹੈ, ਜੇਕਰ ਅਸੀਂ ਜਿਹਾ ਖੜਾ ਕਾਮਯਾਬ ਹੋ ਜਾਈਏ
ਇੱਧਰ ਦੇਖੋ ਆ ਸਾਰੇ ਜਣੇ ਉਹ ਅੰਦਰ ਹੁਣ ਐਂਟਰੀ ਹੋਣ ਲੱਗੀ ਆ। ਉੱਧਰ ਉਹ ਖੜੇ ਆ ਬੰਦੇ।
ਤਾਂ ਅਸੀਂ ਜੀਵਨ ਹਮੇਸ਼ਾ ਸ਼ਾਂਤੀ ਮਹਿਸੂਸ ਕਰਾਂਗੇ।
ਆਜੋ ਆਜੋ, ਉਹ ਜੀ ਤਿਆਰੀਆਂ ਵਿੱਚ ਆ।
ਸੋ ਗੁਰੂ ਰੂਪੀ ਪਿਆਰੇ ਸਾਧ ਸੰਗਤ ਜੀ,
ਅੰਦਰ ਆਪਾਂ ਚੱਲਦੇ ਆ ਹੁਣ। ਅੰਦਰ ਵੀ ਹਜੇ ਵੀ ਜਿੱਦਾਂ ਮੀਂਹ ਪੈ ਗਿਆ ਕਰਕੇ ਨਾ ਸਾਫ ਸਫਾਈਆਂ ਹੋਣੀਆਂ, ਨਿਸ਼ਾਨ ਸਾਹਿਬ ਜਿੱਦਾਂ ਚੜ੍ਹਨਾ ਤੇ
ਜਦੋਂ ਅਸੀਂ ਮਹਾਂਪੁਰਖਾਂ ਦੀਆਂ ਸਾਖੀਆਂ ਪੜ੍ਹਦੇ ਹਾਂ
ਆ ਮੁੰਡੇ ਸੇਵਾ ਕਰਦੇ ਆ।
ਜਾਂ ਮਹਾਂ ਰਮਾਇਣ ਦਾ ਅਧਿਐਨ ਕਰਦੇ ਹਾਂ ਜਾਂ ਪਾਵਨ ਮਹਾ ਯੋਗ ਵਸਿਸ਼ਠ ਦਾ ਅਧਿਐਨ ਕਰਦੇ ਹਾਂ,
ਸੇਵਾ ਚੱਲ ਰਹੀ ਆ। ਉਧਰ ਠਾਹ ਕਰਤੀ ਗਏ ਨੇ
ਤਾਂ ਉਸ ਦੇ ਵਿੱਚੋਂ ਸਾਨੂੰ ਪ੍ਰਾਪਤ ਕੀ ਹੁੰਦਾ ਆ
ਇੱਕ ਮੁੰਡਾ ਤੇ ਖੜਾ। ਹੁਣ ਆਪਾਂ ਉੱਤੇ ਚੱਲਦੇ ਆ।
ਕਿ ਜ਼ਿੰਦਗੀ ਦੇ ਵਿੱਚ
ਇੱਧਰ ਸਤਿ ਸ਼੍ਰੀ ਅਕਾਲ ਆਂਟੀ, ਆਂਟੀ ਵੀ ਆ ਗਏ ਆ।
ਆਪਣੀ ਜ਼ਿੰਦਗੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਬਲੀਨ ਕਰਨਾ ਚਾਹੀਦਾ।
ਇੱਧਰ ਤਿਆਰੀਆਂ, ਆਪਾਂ ਉੱਤੇ ਆ ਗਏ ਹੁਣ, ਤੁਹਾਨੂੰ ਨਾਲ ਨਾਲ ਦਿਖਾਲੀ ਜਾਂਦੇ ਆ।
ਕਈ ਮਹਾਂਪੁਰਖ ਕਹਿੰਦੇ ਕਿ ਤੁਸੀਂ
ਇੱਧਰ ਭਲਵਾਨ ਜੀ ਵੀ ਆ ਗਏ ਸੇਵਾ ਦੇ। ਹਾਂਜੀ, ਕਿੱਦਾਂ ਜੀ?
2.5 ਘੰਟੇ ਨਹੀਂ,
ਵਧੀਆ ਜੀ, ਵਧੀਆ।
ਵਧੀਆ, ਪਹੁੰਚ ਗਏ ਜੀ।
1 ਘੰਟਾ ਨਹੀਂ,
ਹੁਣ ਅੰਦਰ ਚੱਲਦੇ ਆਪਾਂ।
ਤੁਸੀਂ 15 ਮਿੰਟ ਰੋਜ਼ਾਨਾ ਹੀ
ਪਹਿਲਾਂ ਮੈਂ ਕਹਿੰਦਾ ਮੱਥਾ ਟੇਕ ਲਈਏ ਨਾ, ਮੱਥਾ ਟੇਕਣ ਤੋਂ ਬਾਅਦ ਚ ਫਿਰ ਅੰਦਰਲਾ ਵੇਰਵਾ ਦਿਖਾਲਦੇ ਤੁਹਾਨੂੰ।
ਜਾਪ ਕਰੋ ਔਰ ਕੰਮ ਕਰਦੇ
ਮਤਲਬ ਆਪ ਮੱਥਾ ਟੇਕ ਲਈਏ, ਬਾਕੀ ਕੰਮ ਤਾਂ ਚੱਲਦੇ ਰਹਿਣੇ।
ਆਪਣੇ ਘਰੇਲੂ ਕੰਮ ਵਾਲਮੀਕੀ ਬ੍ਰਹਮਾਲਿਆ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਜੋ ਉਹ ਵੀ ਨਿਸ਼ਾਨ ਸਾਹਿਬ ਦੀ ਸੇਵਾ ਦੇ ਵਿੱਚ ਆ ਕੇ ਸੇਵਾ ਕਰ ਸਕਣ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਆਦਿ ਧਰਮ ਕੀ ਜੈ। ਆਦਿ ਧਰਮ ਕੈ ਸਭੀ ਮਹਾਪੁਰਖੋਂ ਕੀ ਜੈ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਪਰਮਾਤਮਾ ਵਾਲਮੀਕ ਮਹਾਰਾਜ ਦੇ ਆਸ਼ਰਮ ਤੇ ਮੰਦਰਾਂ ਵਿੱਚ ਹਰ ਸਾਲ ਭਗਵਾਨ ਵਾਲਮੀਕ ਜੀ ਦੇ ਆਗਮਨ ਦਿਵਸ ਤੇ ਧਰਮ ਝੰਡਾ ਚੜਾਇਆ ਜਾਂਦਾ ਹੈ। ਤੇ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਪੂਜਾ ਅਰਚਨਾ ਮੰਦਰ ਵਿੱਚ ਹੀ ਕੀਤੀ ਜਾਂਦੀ ਹੈ। ਸੋ ਵਾਲਮੀਕੀ ਰਮਾਇਣ ਦਾ ਸੁੰਦਰ ਕਾਂਡ ਦਾ ਪਾਠ ਕੀਤਾ ਜਾਂਦਾ ਹੈ ਕਿ ਵਾਲਮੀਕ ਜੀ ਨੇ ਪੁਨੀਤ ਦਿਵਸ ਧਰਮ ਝੰਡਾ ਮੰਦਰ ਦਾ ਪ੍ਰਬੰਧਨ ਕਰਨ ਵਾਲੇ ਸੰਗਠਨ ਕਮੇਟੀ ਵੱਲੋਂ ਵੀ ਚੜਾਇਆ ਜਾਂਦਾ ਹੈ।
ਲੱਗੇ ਨਿਸ਼ਾਨ ਸਾਹਿਬ ਚੜਾਉਣ ਪਰ
ਸੋ ਮੰਦਰਾਂ ਦੇ ਵਿੱਚ ਸੰਗਤਾਂ ਵੱਲੋਂ ਵੀ ਸੇਵਾ ਹੁਣ ਕੀਤੀ ਜਾਂਦੀ ਹੈ। ਸੋ ਜਿਹੜੀ ਸੰਗਤ ਨੇ ਜਦੋਂ ਵੀ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਹੁੰਦੀ ਆ, ਉਹ ਇੱਕ ਸਾਲ ਪਹਿਲਾਂ ਹੀ ਮੰਦਰ ਕਮੇਟੀ ਨੂੰ ਲਿਖਾਇਆ ਜਾਂਦਾ ਹੈ, ਕਿਉਂਕਿ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਸੋਹਣੇ ਨਿਸ਼ਾਨ ਸਾਹਿਬ ਇੱਕ ਵਿਸਾਖੀ ਦੇ ਚੋਲਾ ਪਹਿਨਾਇਆ ਜਾਂਦਾ ਹੈ ਔਰ ਇੱਕ ਜਦੋਂ ਪਾਵਨ ਪ੍ਰਗਟ ਦਿਵਸ ਹੁੰਦਾ ਹੈ ਉਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਨਿਸ਼ਾਨ ਸਾਹਿਬ ਚੜਾਇਆ ਜਾਂਦਾ ਹੈ। ਸੋ ਪਰਮਾਤਮਾ ਨੇ ਸਾਨੂੰ ਇੰਨੀ ਬਖਸ਼ਿਸ਼ ਕੀਤੀ ਆ ਰੋਡ ਪਰਮੇਸ਼ਰ ਦੇ ਜਿਹੜੀ ਪੂਜਾ ਹੁੰਦੀ ਆ।
ਹੁਣ ਆਪਾਂ ਉੱਪਰਲੇ ਪਾਸੇ ਖੜੇ ਆ ਤੇ ਤੁਹਾਨੂੰ ਆ ਸਾਰੇ ਪਿੰਡ ਦੇ ਦਰਸ਼ਨ ਕਰਾਉਂਦੇ ਆ। ਇੱਧਰ ਸਾਰੇ ਪਿੰਡ ਦੇ ਘਰ, ਆਪਣੇ ਆਪਣਾ ਆਪਣਾ ਘਰ ਦੇਖ ਲਓ ਭਾਈ। ਅੱਜ ਪਿੰਡ ਦਾ ਹੀ ਬਲੌਗ ਹੋਊਗਾ, ਪਿੰਡ ਦਾ ਹੀ। ਹੁਣ ਪਿੰਡ ਸਾਡੇ ਪ੍ਰੋਗਰਾਮ ਚੱਲ ਰਿਹਾ ਤੇ ਉਹ ਤੁਹਾਨੂੰ ਦਰਸ਼ਨ ਕਰ ਰਹੇ ਆ, ਮੁੰਡੇ ਸੇਵਾ ਕਰਦੇ। ਨਿਸ਼ਾਨ ਸਾਹਿਬ ਲੱਗੇ ਆ ਚੜਾਉਣ। ਸਾਡਾ ਪਿੰਡ ਆ, ਜਿੱਧਰ ਨੂੰ ਵੀ ਨਿਗਾਹ ਮਾਰ ਲਓ, ਇਹ ਜੇ ਲਾ ਲਓ ਪਿੰਡ ਦਾ ਤੁਹਾਨੂੰ ਬਾਹਲਾ ਨਹੀਂ ਤਾਂ 30% ਪਿੰਡ ਇਹਦੇ ਵਿੱਚ ਆਉਣਾ ਇੱਥੇ ਖੜ ਕੇ। ਜੇ ਜ਼ਿਆਦਾ ਦੇਖਣਾ ਫਿਰ ਉਹ ਉੱਚੀ ਬਿਲਡਿੰਗ ਤੇ ਚੜ੍ਹ ਕੇ ਦੇਖਣਾ ਪੈਣਾ ਸਾਰਾ ਪਿੰਡ ਉਹ ਉੱਥੇ। ਪਰ ਇਹ ਵੀ ਬਹੁਤ ਆ, ਸਾਡੇ ਪਿੰਡ ਦੀ ਆਬਾਦੀ ਮੇਰੇ ਹਿਸਾਬ ਨਾਲ ਵੀ 12-13 ਹਜ਼ਾਰ ਤੋਂ ਉੱਤੇ, 15,000 ਦੇ ਲਾਗੇ ਛਾਗੇ ਆਬਾਦੀ ਹੋਣੀ ਆ ਪਿੰਡ ਦੀ। ਵੱਡਾ ਪਿੰਡ ਆ।
ਸਾਹਿਬ ਦੀ ਰਸਮ ਇਸ਼ਨਾਨ ਕਰਵਾ ਰਹੀ ਹੈ। ਸਭ ਸੰਗਤਾਂ ਦੇ ਚਰਨਾਂ ਦੇ ਸਮੇਂ ਸਿਰ ਆਰੰਭ ਕੀਤਾ ਜਾ ਸਕੇ ਔਰ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਲਦੀ ਤੋਂ ਜਲਦੀ ਮੰਦਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਹਰ ਇੱਕ ਪ੍ਰੋਗਰਾਮ ਨੂੰ ਸਮੇਂ ਸਿਰ ਕੀਤਾ ਜਾ ਸਕੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਆਦਿ ਵਾਲਮੀਕਾਏ ਨਮੋ ਨਮः। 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 ਜੋ ਬੋਲੇ ਸੋ ਨਿਰਭੈ।